Thank you. 匈е өкбегі біл umaылы Dzial бүз, аня мету Мопшеп اکثر ਜਿਹੜੀਆਂ ਅੱਜ ਕੱਲ੍ਹ ਰਾਤ ਦੀਆਂ ਗਸ਼ਤਾਂ ਚੱਲ ਰਹੀਆਂ ਜੀ ਇਹਨਾਂ ਦਾ ਕੀ ਬਿਵਰਾ ਜੀ ਕੀ ਇਹਨਾਂ ਦਾ ਮੋਟਿਵ ਹੈਗਾ ਜੀ ਇਸ ਤਰ੍ਹਾਂ ਜੀ ਸਾਡਾ ਜਿਹੜਾ ਜ਼ਿਲ੍ਹਾ ਮੁਕਸਰ ਸਾਹਿਬ ਹੈਗਾ ਇਹ ਹਰਿਆਣਾ ਤੇ ਪੰਜਾਬ ਦੀ ਜਿਹੜਾ ਹੈਗਾ ਹੁੰਦੇ ਹੋਏ ਨਾਲ ਰਾਜਸਥਾਨ ਤੇ ਹਰਿਆਣਾ ਵੀ ਜਿਹੜਾ ਹੱਥੇ ਪੈਂਦਾ ਹੈ ਤੇ ਸਾਡੇ ਜਿਹੜੇ ਹੈਗੇ ਆ ਦੋ ਤਿੰਨ ਥਾਣੇ ਮੇਨ ਜਿਹੜੇ ਐ ਉਹ ਰਾਜਸਥਾਨ ਤੇ ਹਰਿਆਣਾ ਦੇ ਨਾਲ ਜਿਨ੍ਹਾਂ ਦੀ ਹੱਦਾ ਲੱਗਦੀਆਂ ਨੇ ਤੇ ਮਾੜਾ ਅਨਸਰ ਜਿਹੜਾ ਹੈਗਾ ਕੋਈ ਵਾਰਦਾਤ ਨਾ ਕਰੇ ਤੇ ਅਸੀਂ ਉਹ ਨੂੰ ਮੁਕ ਰੱਖਦੇ ਹੋਏ ਰਾਤ ਦੀਆਂ ਜਿਹੜੀਆਂ ਗਸ਼ਤਾਂ ਜਿਹੜੀਆਂ ਹੈਗੀਆਂ ਨੇ ਉਹ ਤੇਜ਼ ਕੀਤੀਆਂ ਹੋਈਆਂ ਨੇ ਸਾਰੇ ਥਾਣਿਆਂ ਵੱਲੋਂ ਜਿਹੜਾ ਹੈਗਾ ਰਾਤ ਦੀ ਪੈਟਰੋਲਿੰਗ ਤੇ ਰਾਤ ਦੀ ਪੀਸੀਆਰ ਜਿਹੜੀ ਹੈਗੀ ਆ ਉਹ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਸਾਡੇ ਜਿਹੜੇ ਖਾਸ ਕਰ ਲੰਬੀ ਤੇ ਜਿਹੜਾ ਮਲੋਟ ਏਰੀਆ ਹੈਗਾ ਉਥੇ ਨਾਕਾਬੰਦੀਆਂ ਜਿਹੜੀਆਂ ਹੈਗੀਆਂ ਨੇ ਅਸੀਂ ਇੰਟਰਸਟੇਟ ਨਾਕਾਬੰਦੀਆਂ ਉਹ ਵੀ ਅਸੀਂ ਕੀਤੀਆਂ ਹੋਈਆਂ ਨੇ ਤਾਂ ਕਿ ਘੁਮਾੜਾ ਅਨਸਰ ਜਿਹੜਾ ਹੈਗਾ ਉਹ ਜਾਂ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਚੈਕਿੰਗ ਕਰਨ ਵਾਸਤੇ ਤੇ ਉਹ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਕੋਈ ਆਵੇ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਨਾਲ ਦੀ ਨਾਲ ਇਮੀਡੀਏਟ ਰਿਕਵਰੀ ਕਰ ਸਕੀਏ ਤੇ ਮਾੜੇ ਅਨਸਰ ਤੇ ਸਖਤੀ ਕਰਕੇ ਉਹਨੂੰ ਜਿਹੜਾ ਹੈਗਾ ਡੀਟੇਨ ਕਰ ਸਕੀਏ ਠੀਕ ਹੈ ਸਰ